ਕੋਟ ਫੱਤਾ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਜੀ।
ਸਰ, ਸਿੱਧਾ ਸਪਲੀਮੈਂਟਰੀ ਲੈ ਲਈਏ, ਜਵਾਬ ਆ ਗਿਆ ਹੋਇਆ ਜੀ।
ਯੈਸ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।
ਹਾਂ, ਸਪਲੀਮੈਂਟਰੀ ਲੈ ਲਓ ਜੀ। ਜੀ ਜੀ।
ਸਪੀਕਰ ਸਾਹਿਬ, ਜਵਾਬ ਆ ਗਿਆ ਸੀਗਾ ਜੀ, ਬਟ ਇਹਦੇ ਵਿੱਚ ਜੀ ਇੱਕ ਤਾਂ ਜਿਹੜੀ ਮੁਲਾਜ਼ਮਾਂ ਦੀ ਜ਼ਿੰਮੇਵਾਰੀ ਫਿਕਸ ਹੋਣੀ ਸੀ, ਉਹਦੇ ਵਿੱਚ FIR ਦਾ ਕੋਈ ਜ਼ਿਕਰ ਨਹੀਂ ਹੈ ਵੀ ਕੋਈ FIR ਹੋਈ ਹੈ ਜੀ ਉਹਨਾਂ ਦੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ ਜਿਨ੍ਹਾਂ ਨੇ ਇਹ। ਜੇ ਮੈਂ ਕੁਐਸਚਨ ਇੱਕ ਵਾਰ ਡਿਟੇਲ ਚ ਦੱਸ ਦਿੰਦਾ ਜੀ, ਇਹ ਪਿੰਡ ਰਾਇਕੇ ਕਲਾਂ ਦਾ ਮਸਲਾ ਹੈ ਮੇਰੇ ਹਲਕੇ ਦਾ, ਤੇ ਉਹਦੇ ਵਿੱਚ ਫੁੱਟ ਐਂਡ ਮਾਊਥ ਤੇ ਹੋਰ ਡਿਜ਼ੀਜ਼ਸ ਕਰਕੇ ਕਾਫੀ ਮੌਤਾਂ ਹੋਈਆਂ ਪਿੱਛੇ ਜੇ, ਕਾਫੀ ਖਬਰਾਂ ਵਿੱਚ ਵੀ ਰਿਹਾ, ਤੇ ਮੇਰੇ ਖਿਆਲ ਸਪੀਕਰ ਸਾਹਿਬ ਤੁਹਾਡੇ ਇਲਾਕੇ ਵਿੱਚ ਵੀ ਇੱਕ ਪਿੰਡ ਵਿੱਚ ਹੋਈ ਸੀਗੀ ਜੀ ਮੌਤਾਂ ਪਸ਼ੂਆਂ ਦੀਆਂ।
976 ਹੈ ਜੀ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ। ਜਵਾਬ ਆ ਗਿਆ ਨਾ, ਸਪਲੀਮੈਂਟਰੀ ਦਾ ਦੇ ਦਿਓ ਜੀ।
ਮਾਨਯੋਗ ਸਪੀਕਰ ਸਾਹਿਬ, ਧੰਨਵਾਦ। ਮਾਨਯੋਗ ਮੈਂਬਰ ਸਾਹਿਬ ਨੇ ਇੱਕ ਰਾਇਕੇ ਕਲਾਂ ਵਿੱਚ ਕਾਫੀ ਸਾਰਾ ਨੁਕਸਾਨ ਹੋ ਗਿਆ ਸੀ ਪਸ਼ੂਆਂ ਦਾ, ਉਹਦਾ ਸਵਾਲ ਕੀਤਾ ਹੈ। ਜਿਹੜਾ ਉਹਦੇ ਵਿੱਚ ਇਹਨਾਂ ਨੇ ਊੜਾ ਰੱਖਿਆ ਸੀਗਾ, ਉਹਦੇ ਵਿੱਚ ਇਹਨਾਂ ਨੇ ਗਿਣਤੀ ਪੁੱਛੀ ਸੀ। ਉਹਦੇ ਵਿੱਚ ਜਿਹੜੇ ਗੋਕੇ ਸਨ ਛੋਟੇ, ਵੱਛੇ ਵੱਛੀਆਂ 28, ਵਹਿੜਾਂ 21, ਗਾਵਾਂ 25, ਅਤੇ ਜਿਹੜੇ ਮਹਿਰੂ ਸੀਗੇ ਉਹਦੇ ਵਿੱਚ ਕੱਟੇ ਕੱਟੀਆਂ 41, ਝੋਟੀਆਂ 33, ਮੱਝਾਂ 9, ਬੱਕਰੀਆਂ 2, ਇਹ ਕੁੱਲ 159 ਜਾਨਵਰਾਂ ਦਾ ਨੁਕਸਾਨ ਹੋ ਗਿਆ। ਉੱਤਰੀ ਖੇਤਰੀ ਬਿਮਾਰੀ ਪਰਖ ਪ੍ਰਯੋਗਸ਼ਾਲਾ ਜਲੰਧਰ ਅਤੇ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦੇ ਮਾਹਰਾਂ ਵੱਲੋਂ ਕੀਤੇ ਟੈਸਟਾਂ ਦੀ ਰਿਪੋਰਟ ਸੀ ਜਿਹੜੀ, ਉਹਦੇ ਵਿੱਚ ਮੂੰਹ ਖੁਰ ਦੀ ਬਿਮਾਰੀ ਆਈ ਹੈ, ਖੂਨ ਦੀ ਕਮੀ, ਨਿਮੋਨੀਆ, ਜ਼ਹਿਰਾਬਾਦ, ਥਲੇਰੀਆ, ਬਹੁਤ ਜ਼ਿਆਦਾ ਠੰਡ, ਨਾਈਟ੍ਰੇਟ, ਇਸ ਤਰ੍ਹਾਂ ਦੇ ਕਈ ਕਾਰਨ ਬਣ ਗਏ। ਜਿਨ੍ਹਾਂ ਅਧਿਕਾਰੀਆਂ ਕਰਮਚਾਰੀਆਂ ਵਿਰੁੱਧ ਇਸ ਘਟਨਾ ਦੀ ਵਿਭਾਗ ਦੁਆਰਾ ਕਾਰਵਾਈ, ਅਨੁਸ਼ਾਸਨੀ ਕਾਰਵਾਈ ਆਰੰਭੀ ਗਈ ਹੈ, ਉਸ ਹੇਠ ਅਨੁਸਾਰ ਹਨ। ਡਾਕਟਰ ਰਾਜਦੀਪ, ਸਹਾਇਕ ਡਾਇਰੈਕਟਰ ਪਸ਼ੂ ਪਾਲਣ ਬਠਿੰਡਾ, ਵਾਧੂ ਚਾਰਜ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਬਠਿੰਡਾ ਵਿਰੁੱਧ ਅਨੁਸ਼ਾਸਨੀ ਕਾਰਵਾਈ ਕਰਦੇ ਹੋਏ ਉਸ ਨੂੰ ਮਿਤੀ 17/2/24 ਨੂੰ ਪੰਜਾਬ ਸਿਵਲ ਸੇਵਾਵਾਂ ਸਜ਼ਾ ਦੇ ਅਧੀਨ ਅਪੀਲ ਨਿਯਮਾਵਲੀ 1970 ਨਿਯਮ 8 ਦੇ ਤਹਿਤ ਸਰਕਾਰ ਵੱਲੋਂ ਚਾਰਜਸ਼ੀਟ ਕਰ ਦਿੱਤਾ ਗਿਆ ਹੈ।
ਦੂਸਰਾ, ਡਾਕਟਰ ਦਲਜੀਤ ਸਿੰਘ, ਸੀਨੀਅਰ ਵੈਟਰਨਰੀ ਅਫਸਰ ਬਠਿੰਡਾ ਵਿਰੁੱਧ ਅਨੁਸ਼ਾਸਨਿਕ ਕਾਰਵਾਈ ਕਰਦੇ ਉਸ ਨੂੰ 27/2/24 ਨੂੰ ਸਜ਼ਾ ਤੇ ਅਪੀਲ ਨਿਯਮਾਵਲੀ 1970 ਦੇ ਨਿਯਮ ਦੇ 8 ਦੇ ਅਧੀਨ ਸਰਕਾਰ ਵੱਲੋਂ ਚਾਰਜਸ਼ੀਟ ਕੀਤਾ ਗਿਆ। ਡਾਕਟਰ ਮਨੀਸ਼, ਵੈਟਰਨਰੀ ਅਫਸਰ, ਸਿਵਲ ਪਸ਼ੂ ਹਸਪਤਾਲ ਰਾਏਕੇ ਕਲਾਂ ਬਠਿੰਡਾ, ਉਹਨਾਂ ਨੂੰ 18/1/24 ਨੂੰ ਮੁਅੱਤਲ ਕਰ ਦਿੱਤਾ ਗਿਆ। ਇਸ ਅਧਿਕਾਰੀ ਵਿਰੁੱਧ ਅਨੁਸ਼ਾਸਨੀ ਕਾਰਵਾਈ ਕਰਦੇ ਸਿਵਲ ਸੇਵਾਵਾਂ ਉਸੇ ਨਿਯਮਾਂ ਦਾ ਉਹਨਾਂ ਨੂੰ ਚਾਰਜਸ਼ੀਟ ਕਰ ਦਿੱਤਾ ਗਿਆ। ਚੌਥਾ ਜਿਹੜਾ ਗੁਰਵਿੰਦਰ ਸਿੰਘ, ਵੈਟਰਨਰੀ ਫਾਰਮਾਸਿਸਟ, ਜਿਹੜੀ ਡਿਊਟੀ ਹਰ ਵਕਤ ਬਣਦੀ ਸੀ, ਹਰਨੇਕ ਸਿੰਘ ਹੈਲਪਰ, ਜਿਨ੍ਹਾਂ ਨੇ ਇੱਥੇ ਅਣਗਹਿਲੀ ਜ਼ਿਆਦਾ ਵਰਤੀ, ਉਹਨਾਂ ਦੇ ਜਿਹੜਾ ਕੰਟਰੈਕਟ ਸੀ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਆੜਾ ਜਿਹੜਾ ਇਹਨਾਂ ਦਾ ਸਵਾਲ ਸੀ ਜੀ, ਰਾਜ ਵਿੱਚ ਪਸ਼ੂਆਂ ਦੀ ਮੌਤ ਤੇ ਵਿੱਤੀ ਸਹਾਇਤਾ ਜਾਰੀ ਕਰਨ ਸੰਬੰਧੀ ਜਿਹੜਾ ਇਹ ਮਾਮਲਾ ਭਾਰਤ ਸਰਕਾਰ ਕੋਲੇ ਰੱਖਿਆ ਗਿਆ ਕਿ ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਹ ਠੀਕ ਹੈ ਜੀ, ਧੰਨਵਾਦ।
ਜੀ, ਕੋਟ ਫਤਿਹ ਜੀ।
ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਮੈਂ ਜਿਹੜਾ ਕੁਐਸਚਨ ਪੁੱਛਿਆ ਸੀ ਵੀ FIR ਕੋਈ ਰਜਿਸਟਰ ਹੋਈ ਹੈ ਜੀ ਇਹਦੇ ਵਿੱਚ? ਸਰ, ਇਹ ਮਾਮਲਾ ਬਹੁਤ ਗੰਭੀਰ ਹੈ ਕਿਉਂਕਿ ਇਹਦੇ ਵਿੱਚ ਜਿਹੜੇ ਕੰਟਰੈਕਟ ਤੇ ਮੁੰਡੇ ਰੱਖੇ ਗਏ ਸੀਗੇ, ਉਹਨਾਂ ਮੁੰਡਿਆਂ ਨੇ ਫੁੱਟ ਐਂਡ ਮਾਊਥ ਡਿਜ਼ੀਜ਼ the vaccine ਨਹੀਂ ਲਗਾਈ ਤੇ ਉਸ ਗੱਲ ਕਰਕੇ ਵੀ ਇਸ ਪਿੰਡ ਦੇ ਵਿੱਚ ਇਹ ਹੋਇਆ। ਤਾਂ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਹਦੇ ਤੇ FIR ਦੀ ਦੱਸਣ ਵੀ ਕਦੋਂ FIR ਇਹਨਾਂ ਦੇ ਆ ਜਿਹੜੇ ਕੰਟਰੈਕਟ ਵਾਲੇ ਆ, ਕਿਉਂਕਿ 160 ਦੇ ਨੇੜੇ ਪਸ਼ੂ ਮਰੇ ਨੇ ਇੱਕ ਪਿੰਡ ਦੇ ਵਿੱਚ। ਇੱਕ ਜਿਹੜਾ ਕੋਈ ਗਰੀਬ ਘਰ ਹੁੰਦਾ, ਉਹ ਆਪਦਾ ਪਸ਼ੂ ਤੋਂ ਹੀ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦਾ।
ਬੈਠੋ।
ਤੇ ਇੱਕ ਜਿਹੜਾ B point ਹੈ, ਇਹਦੇ ਵਿੱਚ ਸਰ ਜਦੋਂ ਇਹ ਜਿਹੜੀ ਫੁੱਟ ਐਂਡ ਮਾਊਥ ਡਿਜ਼ੀਜ਼ ਹੈ, ਇਹਦੀ ਵੈਕਸੀਨ ਤਾਂ ਸੈਂਟਰ ਆਪਾਂ ਨੂੰ ਫ੍ਰੀ ਦੇ ਰਿਹਾ। ਹੁਣ ਆਪਾਂ ਇਹਨਾਂ ਤੋਂ ਮੁਆਵਜ਼ਾ ਮੰਗਾਂਗੇ, ਇਹਨਾਂ ਨੇ ਆਪਾਂ ਨੂੰ ਦੇਣਾ ਨਹੀਂ। ਸੈਂਟਰ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਵੀ ਆਪਣੀ ਸਟੇਟ ਗਵਰਨਮੈਂਟ ਨੂੰ ਨਹੀਂ ਸਪੋਰਟ ਕਰ ਰਿਹਾਗਾ। ਤੇ ਮੈਂ ਬੇਨਤੀ ਕਰੂੰਗਾ ਵੀ ਮੰਤਰੀ ਸਾਹਿਬ ਇਹ ਦੱਸਣ ਵੀ ਕਿਸ ਤਰੀਕੇ ਸਟੇਟ ਦੇ ਕਿਸੇ ਫੰਡ ਦੇ ਵਿੱਚੋਂ ਆਪਾਂ ਇਹਨਾਂ ਮੁਆਵਜ਼ਾ ਦੇ ਸਕੀਏ।
ਬੈਠੋ ਜੀ ਮੰਤਰੀ ਜੀ।
ਸਟੇਟ ਕੋਲੇ ਕੋਈ ਇਹੋ ਜਿਹਾ ਫੰਡ ਨਹੀਂ, ਅਸੀਂ ਇਸ ਕਰਕੇ ਭਾਰਤ ਸਰਕਾਰ ਤੋਂ ਮੰਗਿਆ ਹੈ। ਔਰ ਜ਼ਰੂਰ, ਕਿਉਂਕਿ ਮੈਨੂੰ ਵੀ ਜਿੰਨਾ ਮੈਂਬਰ ਸਾਹਿਬ ਨੂੰ ਚਿੰਤਾ, ਉਸ ਤੋਂ ਵੱਧ ਮੈਨੂੰ ਮੰਤਰੀ ਹੋਣ ਦੇ ਨਾਂ ਤੇ ਹੈ, ਕਿਉਂਕਿ ਜਿਹੜੇ ਮੈਂ ਮਹਿਕਮੇ ਨੂੰ ਸਾਂਭਦਾ ਉਹਦੇ ਵਿੱਚ ਐਡਾ ਵੱਡਾ ਨੁਕਸਾਨ ਹੋਇਆ, ਜਿਵੇਂ ਤੁਹਾਡੇ ਇਲਾਕੇ ਵਿੱਚ ਵੀ ਹੋ ਗਿਆ ਸੀ, ਸਾਰਿਆਂ ਨੂੰ ਇਹ ਵੱਡਾ ਫਿਕਰ ਸੀ। ਇਸ ਲਈ ਬਣਦੀ ਸਜ਼ਾ ਜਿਵੇਂ, ਕਿਉਂਕਿ FIR ਜੇ ਮੇਰਾ ਖਿਆਲ ਹੈ ਜੋ ਧਿਆਨ ਵਿੱਚ ਲਿਆਂਦਾ ਜਾਊਗਾ, ਜਿਹੜਾ ਜਿਹੜਾ ਸਾਡੇ ਵਿਭਾਗੀ ਕਾਰਵਾਈ ਕਰਕੇ ਵੱਧ ਤੋਂ ਵੱਧ ਸਜ਼ਾ ਦਿੱਤੀ ਜਾ ਸਕਦੀ ਆ, ਉਹ ਸਾਰਿਆਂ ਨੂੰ ਦੇਵਾਂਗੇ, ਕਿਸੇ ਨੂੰ ਬਖਸ਼ਾਂਗੇ ਨਹੀਂ। ਜੇ ਕੋਈ ਹੋਰ ਵੀ ਗੱਲ ਕੀਤੀ ਜਾ ਸਕੀ। ਗੱਲ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਆਵਜ਼ੇ ਦੀ ਹੈ, ਸੋ ਅਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ, ਜੇ ਕੋਈ ਹੋ ਸਕੀ ਤਾਂ ਜ਼ਰੂਰ।
ਡਿਜ਼ਾਸਟਰ ਫੰਡ ਚੋਂ ਕੋਈ ਲੈ ਸਕਦੇ?
ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ ਮੇਰੇ ਧਿਆਨ ਵਿੱਚ ਹੈ, ਇਹਦੇ ਵਿੱਚ ਮੈਂ ਲੱਗਿਆ ਹੋਇਆ। ਇਹ ਜਿਹੜੀ ਬਿਮਾਰੀ ਮੈਨੂੰ ਹੀ ਪਹਿਲਾਂ 13 ਤਰੀਕ ਨੂੰ ਪਿੰਡ ਵਾਲੇ ਆਏ ਸੀ, ਉਹਨਾਂ ਨੇ ਦੱਸਿਆ, ਮੈਂ ਡਾਇਰੈਕਟਰ ਸਾਹਿਬ ਨੂੰ ਉਸੇ ਵੇਲੇ ਹਦਾਇਤ ਕੀਤੀ ਸੀ। ਉਹਨਾਂ ਨੇ ਨਾਲ ਦੀ ਨਾਲ ਜਿਹੜੀ ਡਾਕਟਰ ਸਾਹਿਬਾਨ ਔਰ ਲੁਧਿਆਣੇ ਤੋਂ ਡਾਕਟਰ ਯੂਨੀਵਰਸਿਟੀ ਤੋਂ ਬੁਲਾ ਕੇ ਉੱਥੇ 10-15 ਦਿਨ ਕੈਂਪ ਲੱਗਿਆ ਰਿਹਾ। ਚਾਹੇ ਵੱਡਾ ਨੁਕਸਾਨ ਹੋਇਆ, ਪਰ ਮਹਿਕਮੇ ਵੱਲੋਂ ਔਰ ਕਦੇ ਵੀ ਕੋਈ ਉੱਥੇ ਘਾਟ ਨਹੀਂ ਰਹਿਣ ਦਿੱਤੀ ਗਈ। ਜਿਹੜੀ ਪਹਿਲਾਂ ਜਿਹੜੇ ਮੁਲਾਜ਼ਮਾਂ ਨੇ ਅਣਗਹਿਲੀ ਕੀਤੀ ਹੈ, ਉਹਨਾਂ ਨੂੰ ਇਸ ਗੱਲ ਦਾ ਸਜ਼ਾ ਵੀ ਮਿਲੂਗੀ। ਔਰ ਸਾਰਿਆਂ ਨੂੰ ਬਾਅਦ ਵਿੱਚ ਇਹ ਹਦਾਇਤ ਵੀ ਕੀਤੀ ਸੀ, ਜਦੋਂ ਸਾਰੀਆਂ ਦਵਾਈਆਂ ਭੇਜ ਦਿੱਤੀਆਂ ਜਾਂਦੀਆਂ, ਉਹ ਕਿਉਂ ਨਹੀਂ ਲਾਈਆਂ ਜਾਂਦੀਆਂ, ਕਿਉਂ ਨਹੀਂ ਵਰਤੀਆਂ ਜਾਂਦੀਆਂ।